ਐਸੇ ਹੀ ਵੀਹਵੀਂ ਸਦੀ ਦੇ ਹੋ ਗੁਜ਼ਰਿਆ ਉਰਦੂ ਦਾ ਮਸ਼ਹੂਰ ਮਾਰੂਫ ਸ਼ਾਇਰ ਡਾਕਟਰ ਮੁਹੰਮਦ ਇਕਬਾਲ, ਉਹਦੀ ਇੱਕ ਨਜ਼ਮ ਜੋ ਦੇਸ਼ ਦਾ ਕੌਮੀ ਤਰਾਨਾ ਬਣ ਗਈ ਤੇ ਹਰ ਸਕੂਲ ਦੇ ਬੱਚੇ ਉਸ ਨੂੰ ਪ੍ਰਾਰਥਨਾ ਦੇ ਰੂਪ ਦੇ ਗਾਇਨ ਕਰਦੇ ਸਨ। ਪੂਰਬ ਦੇ ਟੈਗੋਰ ਸੀ ਤੇ ਪੱਛਮ ਦੇ ਡਾਕਟਰ ਮੁਹੰਮਦ ਇਕਬਾਲ। ਇਕਾਗਰਤਾ ਪ੍ਰਦਾਨ ਕਰਨੇ ਸਿੱਖ ਸੰਗਤਾਂ ਦਾ ਹੜ੍ਹ ਆ ਰਿਹਾ ਹੈ ਔਰ ਮੈਂ ਸਮਝਦਾ ਇਹ ਪਹਿਲੀ ਦਫਾ ਕੌਮ ਦੀ ਰਹਿਬਰੀ ਪੰਜ ਧਾਰਮਿਕ ਪੰਜ ਪਿਆਰੇ ਸਿੰਘ ਸਾਹਿਬਾਨ ਕਰ ਰਹੇ ਨੇ ਔਰ ਚਾਲੀ ਪੈਂਤਾਲੀ ਸਾਲ ਤੋਂ ਬਾਅਦ ਐਸਾ ਪਹਿਲਾ ਮੌਕਾ ਮਿਲਿਆ ਕਿ ਧਾਰਮਿਕ ਪੁਰਸ਼ ਕੌਮ ਦੀ ਅਗਵਾਈ ਕਰਨ, ਪਹਿਲਾ ਹੀ ਮੌਕਾ ਮਿਲਿਆ। ਚਾਲੀ ਪੈਂਤਾਲੀ ਸਾਲ ਤੱਕ ਤੇ ਸਿਆਸੀ ਬੰਦੇ ਰਹਿਨੁਮਾਈ ਕਰਦੇ ਰਹੇ, ਅਗਵਾਈ ਕਰਦੇ ਰਹੇ ਤੇ ਚਾਲੀ ਪੈਂਤਾਲੀ ਸਾਲ ਵਿੱਚ ਅਸੀਂ ਜੋ ਕੁਝ ਪ੍ਰਾਪਤ ਕੀਤਾ ਹੈ ਉਹ ਤੁਹਾਡੇ ਸਾਹਮਣੇ ਹੈ। ਤੇ ਹੁਣ ਅਸੀਂ ਰਹਿਬਰੀ ਦਿੱਤੀ ਹੈ ਗੁਰੂ ਪੰਥ ਦੇ ਪੰਜ ਮੁਖੀਆਂ ਨੂੰ, ਸਿੰਘ ਸਾਹਿਬਾਨ ਨੂੰ। ਸਤਿਗੁਰ ਰਹਿਮਤ ਕਰਨ, ਉਹਨਾਂ ਨੂੰ ਸਮਰੱਥਾ ਦੇਣ, ਤਾਕਤ ਦੇਣ, ਤਾਂ ਕਿ ਉਹ ਕੌਮ ਨੂੰ ਸਹੀ ਮੰਜ਼ਿਲੇ ਮਕਸਦ ਤੇ ਪਹੁੰਚਾ ਸਕਣ। ਮੈਂ ਅਰਜ਼ ਕਰ ਰਿਹਾ ਸੀ, ਵੀਹਵੀਂ ਸਦੀ ਦਾ ਹੋ ਗੁਜ਼ਰਿਆ ਮਸ਼ਹੂਰ ਮਾਰੂਫ ਸ਼ਾਇਰ ਡਾਕਟਰ ਇਕਬਾਲ ਨੇ ਇੱਕ ਕੌਮੀ ਤਰਾਨਾ ਲਿਖਿਆ ਸੀ ਹਿੰਦੁਸਤਾਨ ਦੇ ਸੰਬੰਧ ਵਿੱਚ, ਜੋ ਹਰ ਸਕੂਲ ਦੇ ਵਿੱਚ ਗਾਇਨ ਕੀਤਾ ਗਿਆ ਤੇ ਕਰੀਬਨ ਕਰੀਬਨ ਹਰ ਹਿੰਦੁਸਤਾਨੀ ਨੂੰ ਕੰਠ ਵੀ ਹੋ ਗਿਆ। ਉਹ ਤਰਾਨਾ ਸੀ ਇਹ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੇ ਇਹ ਗੁਲਿਸਤਾਂ ਹਮਾਰਾ। ਇਹ ਇਕਬਾਲ ਦਾ ਕੌਮੀ ਤਰਾਨਾ ਸੀ ਹਿੰਦੁਸਤਾਨ ਦੇ ਸੰਬੰਧ ਵਿੱਚ, ਇਸ ਦੇਸ਼ ਦੇ ਸੰਬੰਧ ਵਿੱਚ।
ਇਸ ਨੂੰ ਹਰ ਸਕੂਲ ਦੇ ਬੱਚੇ ਕੌਮੀ ਤਰਾਨੇ ਦੇ ਰੂਪ ਵਿੱਚ ਗਾਇਨ ਕਰਦੇ ਸਨ ਔਰ ਕਰੀਬਨ ਕਰੀਬਨ ਹਰ ਦੇਸ਼ ਭਗਤ ਨੇ ਇਸ ਨੂੰ ਕੰਠ ਵੀ ਕਰ ਲਿਆ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ ਇਹ ਗੁਲਿਸਤਾਂ ਹਮਾਰਾ। ਵਕਤ ਲੰਘਿਆ, ਸਮਾਂ ਲੰਘਿਆ ਤੇ ਸਮੇਂ ਦੇ ਹੱਥੋਂ ਸਤਾਇਆ ਗਿਆ ਡਾਕਟਰ ਇਕਬਾਲ। ਦੇਸ਼ ਦੀ ਬਹੁਗਿਣਤੀ ਨੇ ਇਸ ਹੱਦ ਤੱਕ ਪਰੇਸ਼ਾਨ ਕੀਤਾ, ਉਹਦੀ ਜ਼ਮੀਰ ਨੂੰ ਚਿਕਨਾ ਚੂਰ ਕੀਤਾ, ਉਹਨੂੰ ਦਿਮਾਗੀ ਤੌਰ ਤੇ ਇਤਨੀ ਸੱਟ ਪਹੁੰਚਾਈ। ਉਸੇ ਕੌਮੀ ਤਰਾਨੇ ਦੇ ਲਿਖਾਰੀ ਨੇ ਇੱਕ ਦੂਜਾ ਸ਼ੇਰ ਲਿਖਿਆ। ਉਹ ਪਤਾ ਕਿ ਉਹ ਸ਼ੇਰ ਹੈ ਇਹ, मुद्दतें गुजरी हैं इतनी रंजो गम सहते हुए, शर्म सी आती है इस वतन को वतन कहते हुए। ਉਸਨੇ ਉਹੀ ਸ਼ਾਇਰ ਜਿਸਨੇ ਤਰਾਨਾ ਲਿਖਿਆ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਉਹੀ ਸ਼ਾਇਰ ਕਹਿੰਦਾ ਹੈ ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ। ਸੋਚਣਾ ਪਏਗਾ ਹਿੰਦੁਸਤਾਨ ਦੇ ਸੰਬੰਧ ਵਿੱਚ, ਇਸ ਦੇਸ਼ ਦੇ ਸੰਬੰਧ ਵਿੱਚ ਇਤਨੀ ਪਾਇਦਾਰ ਨਜ਼ਮ ਲਿਖਣ ਵਾਲਾ, ਇਤਨਾ ਮਹਾਨ ਕੌਮੀ ਤਰਾਨਾ ਲਿਖਣ ਵਾਲਾ, ਜਿਹਨੂੰ ਹਰ ਬੱਚੇ ਨੇ ਕੰਠ ਕਰ ਲਿਆ, ਹਰ ਸਕੂਲ ਦੇ ਗਾਇਨ ਕੀਤਾ ਜਾਂਦਾ ਰਿਹਾ, ਹਰ ਹਿੰਦੁਸਤਾਨੀ ਨੇ ਬੜੇ ਫਖਰ ਦੇ ਨਾਲ ਉਸ ਤਰਾਨੇ ਨੂੰ ਗਾਇਨ ਕੀਤਾ ਤੇ ਯਾਦ ਕੀਤਾ, ਤੇ ਉਹੀ ਮਹਾਨ ਸ਼ਾਇਰ ਬਿਲਕੁਲ ਬਦਲ ਗਿਆ। ਉਹਦੇ ਵਿਚਾਰ ਬਦਲ ਗਏ, ਉਹਦੀ ਸੋਚਣੀ ਬਦਲ ਗਈ, ਉਹਦਾ ਨੁਕਤਾ ਨਿਗਾਹ ਬਦਲ ਗਿਆ। ਔਰ ਉਹ ਕਹਿੰਦਾ, मुद्दतें गुजरी हैं इतनी रंजो गम सहते हुए, शर्म सी आती है इस वतन को वतन कहते हुए। ਬਈ ਕਿਉਂ? ਉਹਦੇ ਨਾਲ ਜੋ ਵਧੀਕੀਆਂ ਹੋਈਆਂ ਉਹ ਉਹ ਜਾਣੇ, ਆਪਾਂ ਨਹੀਂ ਖੋਲਣੀਆਂ। ਇਸ ਵਕਤ ਖੋਲਣ ਦਾ ਸਮਾਂ ਵੀ ਨਹੀਂ ਤੇ ਖੋਲਣ ਦਾ ਮਾਹੌਲ ਵੀ।
ਪਰ ਖਿਮਾ ਕਰਨੀ, ਅਸੀਂ ਇਸ ਦੇਸ਼ ਤੇ ਮਾਣ ਕੀਤਾ ਔਰ ਮਾਣ ਕਰਦੇ ਰਹੇ, ਬੜੀ ਮੁੱਦਤ ਤੋਂ ਮਾਣ ਕਰਦੇ ਰਹੇ। ਇਤਨਾ ਮਾਣ ਕੀਤਾ ਕਿ ਦੇਸ਼ ਦੀ ਰੱਖਿਆ ਦੀ ਖਾਤਰ ਗੁਰੂਆਂ ਨੇ ਆਪਣੇ ਸੀਸ ਭੇਟ ਕੀਤੇ, ਗੁਰੂਆਂ ਦੇ ਬੱਚੇ ਸ਼ਹੀਦ ਹੋਏ, ਬੜੇ ਬੜੇ ਸਿੱਖ ਬ੍ਰਹਮ ਗਿਆਨੀ ਔਰ ਸੰਤ ਮਹਾਤਮਾ ਕਦਮ ਕਦਮ ਦੇ ਉੱਤੇ ਦੇਸ਼ ਤੇ ਦੇਸ਼ ਦੀ ਸੰਸਕ੍ਰਿਤੀ ਦੀ ਰੱਖਿਆ ਲਈ ਕੁਰਬਾਨੀਆਂ ਦਿੰਦੇ ਰਹੇ। ਔਰ ਇਹ ਸਿਲਸਿਲਾ ਕਾਫੀ ਲੰਬੇ ਸਮੇਂ ਤੱਕ ਜਾਰੀ ਰਿਹਾ। ਇਕਬਾਲ ਨੂੰ ਪਤਾ ਨਹੀਂ ਕੀ ਚੋਟ ਲੱਗੀ, ਉਸਨੇ ਆਖ ਦਿੱਤਾ, ਹੁਣ ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਹ ਆਖਾਂ ਕਿ ਇਹ ਦੇਸ਼ ਮੇਰਾ ਹੈ, ਮੈਨੂੰ ਸ਼ਰਮ ਆਉਂਦੀ ਹੈ। ਤੇ ਖਿਮਾ ਕਰਨੀ, ਜੋ ਕੁਝ ਹੋਇਆ ਅੱਜ ਤੱਕ ਕਰੀਬਨ ਕਰੀਬਨ ਮੈਂ ਪੰਜ ਸੱਤ ਦਿਨ ਪਹਿਲੇ ਹੀ ਸ਼ਾਇਦ ਕਲਕੱਤੇ ਵਿੱਚ ਪੜ੍ਹ ਰਿਹਾ ਸੀ ਕਿ ਸਿੱਖ ਜਿਹੜਾ ਹੈ ਇਹ ਸਿਆਸੀ ਵਧੀਕੀਆਂ ਤੇ ਬਰਦਾਸ਼ਤ ਕਰ ਲੈਂਦਾ ਹੈ, ਕਰ ਲੈਂਦਾ। ਚਾਲੀ ਸਾਲ ਤੋਂ ਅਸੀਂ ਬਰਦਾਸ਼ਤ ਕਰਦੇ ਆਏ। ਤੁਸੀਂ ਕਿਸੇ ਸਿੱਖ ਨੂੰ ਫੌਜ ਦੇ ਸਭ ਤੋਂ ਉੱਚਾ ਰੁਤਬਾ ਨਹੀਂ ਦੇਣਾ, ਚਲੋ ਨਾ ਸਹੀ, ਬਰਦਾਸ਼ਤ ਕੀਤਾ। ਤੁਸੀਂ ਬੇਸ਼ਤਰ ਗੱਡੀਆਂ ਦੇ ਨਾਂ ਆਪਣੇ ਤੀਰਥਾਂ ਤੇ ਰੱਖੇ, Ganga Jamuna express, Gomti express, Vishwanath Kashi express, Geetanjali express, Sangam express, Vishwanath Kashi ਤੋਂ ਬਾਅਦ ਫਿਰ ਇਹਨਾਂ ਨੇ ਜਗਨਨਾਥਪੁਰੀ ਐਕਸਪ੍ਰੈਸ ਤੇ ਫਿਰ ਸੋਮਨਾਥ ਮੇਲ ਪਈ ਚੱਲਦੀ ਹੈ ਅਹਿਮਦਾਬਾਦ ਤੋਂ ਲੈ ਕੇ ਵੈਰਾਵਲ ਤੱਕ। ਅਨੇਕਾਂ ਗੱਡੀਆਂ ਜਿਨ੍ਹਾਂ ਦੇ ਇਹਨਾਂ ਨੇ ਆਪਣੇ ਤੀਰਥਾਂ ਦੇ ਨਾਮ ਦੇ ਉੱਤੇ ਉਹ ਗੱਡੀਆਂ ਦੇ ਨਾਂ ਰੱਖੇ ਨੇ, ਗੱਡੀਆਂ ਚੱਲ ਰਹੀਆਂ ਨੇ। ਇਹਨਾਂ ਦੀਆਂ ਗਾਲਬਨ ਜੋ ਮੇਰੀ ਗਿਣਤੀ ਚ ਆਈਆਂ ਅਠਾਈ ਗੱਡੀਆਂ ਨੇ ਜੋ ਤੀਰਥਾਂ ਦੇ ਨਾਂ ਦੇ ਉੱਤੇ ਚੱਲ ਰਹੀਆਂ ਨੇ। ਤੇ ਇੱਕ ਗੱਡੀ ਵੀ ਕਿਸੇ ਸਿੱਖ ਤੀਰਥ ਦੇ ਨਾਮ ਦੇ ਉੱਤੇ ਨਹੀਂ ਚੱਲ ਰਹੀ ਸੀ। ਇਹ ਵਧੀਕੀ ਵੀ ਸਾਨੂੰ ਬਰਦਾਸ਼ਤ, ਚਲੋ ਕੋਈ ਗੱਲ ਨਹੀਂ। ਐਲਾਨ ਕੀਤਾ ਸੀ ਇਹਨਾਂ ਨੇ ਕਿ ਅਸੀਂ ਗੋਲਡਨ ਟੈਂਪਲ ਐਕਸਪ੍ਰੈਸ ਚਲਾਵਾਂਗੇ, ਸਵਰਨ ਮੰਦਰ ਐਕਸਪ੍ਰੈਸ ਚਲਾਵਾਂਗੇ। ਪਰ ਖਿਮਾ ਕਰਨੀ, ਜਦੋਂ ਗੱਡੀ ਇੱਥੇ ਅੰਮ੍ਰਿਤਸਰ ਪਹੁੰਚੀ ਸੀ ਉਸ ਦਾ ਨਾਂ ਸੀ ਟਾਟਾ ਨਗਰ ਐਕਸਪ੍ਰੈਸ, ਕੋਈ ਸਵਰਨ ਮੰਦਰ ਐਕਸਪ੍ਰੈਸ ਨਹੀਂ। ਤੇ ਮੈਨੂੰ ਹੈਰਾਨ ਹੋਈ ਖਾਸ ਕਰਕੇ ਉਸ ਗੱਡੀ ਦਾ ਨਾਂ ਦੇਖ ਕੇ ਵੀ ਜਿਹੜੇ ਇੱਕ ਗੱਡੀ ਦਾ ਨਾਂ ਸਵਰਨ ਮੰਦਰ ਬਰਦਾਸ਼ਤ ਨਹੀਂ ਕਰ ਸਕਦੇ, ਇਹ ਦੁਸ਼ਟ ਸਵਰਨ ਮੰਦਰ ਨੂੰ ਕਿਸ ਤਰ੍ਹਾਂ ਬਰਦਾਸ਼ਤ ਕਰਨਗੇ? ਇੱਕ ਨਾਮ ਹੀ ਨਹੀਂ ਬਰਦਾਸ਼ਤ ਕਰ ਸਕਦੇ। ਗੋਲਡਨ ਟੈਂਪਲ ਐਕਸਪ੍ਰੈਸ ਇਹ ਬਰਦਾਸ਼ਤ ਨਹੀਂ ਨਹੀਂ ਹੋਇਆ। ਅਸੀਂ ਕਦੀ ਨਹੀਂ ਇਤਰਾਜ਼ ਕੀਤਾ ਵੀ ਤੁਸੀਂ ਗੰਗਾ ਜਮਨਾ ਐਕਸਪ੍ਰੈਸ ਕਿਉਂ ਚਲਾਈ ਹੋਈ ਹੈ, ਸੰਗਮ ਐਕਸਪ੍ਰੈਸ ਕਿਉਂ ਚਲਾਈ ਹੋਈ ਹੈ, ਵਿਸ਼ਵਨਾਥ ਕਾਸ਼ੀ ਐਕਸਪ੍ਰੈਸ ਕਿਉਂ ਚਲਾਈ ਹੋਈ ਹੈ, ਔਰ ਤੁਸੀਂ ਗੀਤਾਂਜਲੀ ਐਕਸਪ੍ਰੈਸ, ਜਗਨਨਾਥਪੁਰੀ ਐਕਸਪ੍ਰੈਸ, ਸੋਮਨਾਥ ਮੇਲ ਚਲਾਈ ਹੋਈ ਹੈ। ਅਨੇਕਾਂ ਗੱਡੀਆਂ ਤੀਰਥਾਂ ਦੇ ਨਾਂ ਤੇ ਉੱਤੇ ਚੱਲ ਰਹੀਆਂ, ਨਹੀਂ ਚੱਲੀ ਇੱਕ ਗੱਡੀ ਸਵਰਨ ਮੰਦਰ ਐਕਸਪ੍ਰੈਸ ਦੇ ਨਾਂ ਤੇ। ਅਸੀਂ ਇਹ ਵਧੀਕੀ ਬਰਦਾਸ਼ਤ ਕਰ ਲਈ, ਸਹਿਨ ਕਰ ਲਿਆ, ਬਰਦਾਸ਼ਤ ਕਰ ਲਿਆ। ਔਰ ਇਸ ਤਰ੍ਹਾਂ ਦੀਆਂ ਸਿਆਸੀ ਵਧੀਕੀਆਂ ਨੂੰ ਜੋ ਹੁਣ ਗਿਣਨ ਲੱਗੀ ਹੈ ਤਾਂ ਮੇਰੇ ਖਿਆਲ ਗਿਣਤੀ ਮੁੱਕ ਜਾਣੀ ਹੈ, ਹਿੰਸੇ ਮੁੱਕਣੇ ਨੇ, ਵਧੀਕੀਆਂ ਨਹੀਂ ਮੁੱਕਣੀਆਂ ਇਹਨਾਂ ਦੀਆਂ। ਇੰਨੀਆਂ ਵਧੀਕੀਆਂ ਇਹਨਾਂ ਨੇ ਪੈਂਤੀ ਚਾਲੀ ਸਾਲ ਦੇ ਵਿੱਚ ਕੀਤੀਆਂ। ਮੈਂ ਉਹ ਮੈਗਜ਼ੀਨ ਪੜ੍ਹ ਰਿਹਾ ਸੀ, ਉਹਦੇ ਚ ਲਿਖਿਆ ਸੀ ਜਿਹੜਾ ਸਿੱਖ ਹੈ ਇਹ ਸਿਆਸੀ ਵਧੀਕੀ ਤੇ ਬਰਦਾਸ਼ਤ ਕਰ ਸਕਦਾ ਹੈ, ਧਾਰਮਿਕ ਵਧੀਕੀ ਨਹੀਂ ਬਰਦਾਸ਼ਤ ਕਰ ਸਕਦਾ। ਜਦ ਧਰਮ ਧਾਰਮਿਕ ਤੌਰ ਤੇ ਇਹਦੇ ਨਾਲ ਵਧੀਕੀ ਹੋਵੇਗੀ, ਇਹ ਕੁਰਬਾਨ ਹੋਵੇਗਾ, ਇਹ ਮਿਟੇਗਾ, ਇਹ ਨਿਛਾਵਰ ਹੋਵੇਗਾ। ਤੋ ਖਿਮਾ ਕਰਨੀ, ਸਰੇ ਆਮ ਚੌਕ ਦੇ ਸਿੱਖ ਕੌਮ ਦੀ ਪੱਗ ਲਾਹ ਕੇ ਰੱਖ ਦਿੱਤੀ ਗਈ। ਔਰ ਔਰੰਗਜ਼ੇਬ ਹਿੰਦੂ ਧਰਮ ਨੂੰ ਸ਼ਰਮਸਾਰ ਕਰਨ ਲਈ ਜਨੇਊ ਉਤਾਰਦਾ ਸੀ, ਇਹਨਾਂ ਨੇ ਸਾਨੂੰ ਸ਼ਰਮਸਾਰ ਕਰਨ ਲਈ ਸਾਡੀਆਂ ਕਿਰਪਾਨਾਂ ਉਤਾਰੀਆਂ ਔਰ ਹਰ ਥਾਂ ਤੇ ਬੇਇੱਜ਼ਤ ਕੀਤਾ ਤੇ ਸ਼ਰਮਸਾਰ ਕੀਤਾ। ਇਕਬਾਲ ਨੇ ਪਤਾ ਨਹੀਂ ਕਿਸ ਸ਼ਰਮਸਾਰੀ ਦੇ ਤਹਿਤ ਇਹ ਆਖਿਆ ਸੀ, ਹੁਣ ਮੈਨੂੰ ਸ਼ਰਮ ਆਉਂਦੀ ਹੈ ਖਿਮਾ ਕਰਨੀ, ਸਾਰੇ ਦੀਆਂ ਅੱਖਾਂ ਨੇ ਮਨਜ਼ਰ ਦੇਖ ਲਿਆ ਅਕਾਲ ਤਖਤ ਦਾ ਔਰ ਹਜ਼ਾਰਾਂ ਸਿੰਘਾਂ ਨਾਲ ਜੋ ਬੀਤੇ ਹੈ। ਔਰ ਆਪਣੀ ਦੁਸ਼ਟ ਕਾਨਫਰੰਸ ਕਰੋ ਕਿ ਤੁਸੀਂ ਇੱਕ ਇੱਕ ਹਜ਼ਾਰ ਰੁਪਏ ਇੱਕ ਇੱਕ ਬੰਦੇ ਨੂੰ ਵੀ ਦਿਓ, ਆਉਣ ਜਾਣ ਦਾ ਕਿਰਾਇਆ ਵੀ ਕਰੋ, ਪਰ ਸੱਚ ਦਾ ਸੰਮੇਲਨ ਹੋਵੇ, ਧਾਰਮਿਕ ਸੰਮੇਲਨ ਹੋਵੇ ਤੇ ਤੁਸੀਂ ਚਾਰੋਂ ਪਾਸੇ ਰਸਤੇ ਰੋਕ ਦਿਓ ਤਾਂ ਕਹਿਣਾ ਹੀ ਪਏਗਾ, ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੋਏ। ਇਸ ਘਰ ਨੂੰ, ਉਸ ਘਰ ਨੂੰ ਆਪਣਾ ਘਰ ਕਿਸ ਤਰ੍ਹਾਂ ਆਖੀਏ ਕਿ ਘਰ ਦੇ 'ਚ ਹੀ ਕੋਈ ਸਾਡੀ ਪੱਗ ਲਾਹ ਛੱਡੇ। ਮੈਂ ਪੜ੍ਹ ਰਿਹਾ ਸੀ ਯੂਨਾਨ ਦੇ ਪ੍ਰਸਿੱਧ ਦਾਰਸ਼ਨਿਕ ਸੰਤ ਸੁਕਰਾਤ ਦੇ ਕੁਝ ਬੋਲ, ਅੱਜ ਤੋਂ ਢਾਈ ਹਜ਼ਾਰ ਸਾਲ ਪਹਿਲੇ ਏਥਨ ਦੇ ਇਹ ਬੜਾ ਪ੍ਰਸਿੱਧ ਦਾਰਸ਼ਨਿਕ ਹੋ ਗੁਜ਼ਰਿਆ। ਇਹ ਕਹਿੰਦਾ ਹੈ ਕਿ ਸਮਾਜ ਦੇ ਸਤਾਏ ਹੋਏ ਮਨੁੱਖ ਚਿੰਤਕ ਹੋ ਜਾਂਦੇ ਨੇ, ਘਰੇਲੂ ਝਗੜਿਆਂ ਦੇ ਸਤਾਏ ਹੋਏ ਮਨੁੱਖ ਸੰਤ ਹੋ ਜਾਂਦੇ ਨੇ, ਫਕੀਰ ਹੋ ਜਾਂਦੇ ਨੇ। ਉਹਦਾ ਆਪਣਾ ਅਨੁਭਵ, ਉਹਨੇ ਗੱਲ ਕਹੀ ਹੈ ਤੇ ਮੈਨੂੰ ਤੇ ਇੰਜ ਲੱਗਦਾ ਬਾਬੇ ਨੇ ਵੀ ਇਹ ਸਹਿਮਤੀ ਪ੍ਰਗਟਾਈ ਹੈ ਗੁਰੂ ਨਾਨਕ ਦੇਵ ਜੀ ਨੇ। ਧੂੰਅਰ ਤਾਪ ਗੇਰੀ ਕੇ ਬਸਤਾ, ਆਪਦਾ ਕਾ ਮਾਰਾ ਗ੍ਰਹਿ ਤੇ ਨਸਦਾ। ਘਰ ਦੇ ਵਿੱਚ ਕੋਈ ਆਪਦਾ ਹੈ, ਵਿਪਤਾ ਪੈ ਗਈ, ਪਤਨੀ ਮਰ ਗਈ, ਜਾਂ ਮੁੰਡਾ ਇਕਲੌਤਾ ਸੀ ਚਲਾਣਾ ਕਰ ਗਿਆ, ਜਾਂ ਦੀਵਾਲੀਆ ਹੋ ਗਿਆ, ਜਾਂ ਘਰ ਦੇ ਕਲੇਸ਼ ਹੈ, ਝਗੜਾ ਹੈ, ਕਹਿੰਦਾ ਚਲੋ ਹੁਣ ਸੰਤ ਬਣੋ, ਫਕੀਰ ਬਣੋ। ਤੇ ਘੁੰਮਦਿਆਂ ਫਿਰਦਿਆਂ ਦੇਸ਼ ਦੇ ਜਦੋਂ ਮੈਨੂੰ ਕੋਈ ਕਹਿੰਦਾ ਨਾ ਮਸਕੀਨ ਜੀ ਹੁਣ ਤੇ ਤੁਹਾਡੇ ਨਾਲ ਵਿਚਰਨ ਨੂੰ ਜੀ ਕਰਦਾ, ਮੈਂ ਪੁੱਛ ਲੈਣਾ ਮੈਂ ਘਰ ਬਾਰ ਤੇ ਖੈਰ ਖੈਰੀਅਤ ਨਾਲ ਲੈਣਾ, ਘਰੋਂ ਤੇ ਔਖਾ ਨਹੀਂ ਨਾ ਕੋਈ, ਕਿਉਂਕਿ ਸਾਡੇ ਨਾਲ ਰੋਜ਼ ਹੁਣ ਸਫ਼ਰ ਵਿੱਚ ਜਿਹੜਾ ਤਿਆਰ ਹੋਣ ਨੂੰ ਰਾਜ਼ੀ ਹੈ ਤੇ ਰੋਜ਼ ਔਕੜਾਂ ਝੇਲਣ ਨੂੰ ਰਾਜ਼ੀ ਹੈ, ਇਹਦਾ ਮਤਲਬ ਇਸ ਔਕੜਾਂ ਨਾਲੋਂ ਘਰ ਦੇ ਜ਼ਿਆਦਾ ਔਕੜਾਂ ਤਾਂ ਹੀ ਜੋ ਹੈ ਚੱਲਣ ਨੂੰ ਕਹਿੰਦਾ ਪਿਆ, ਵਰਨਾ ਕਾਹਨੂੰ ਆਖੇਗਾ ਧੂੰਅਰ ਤਾਪ ਗੇਰੀ ਕੇ ਬਸਦਾ, ਆਪਦਾ ਕਾ ਮਾਰਾ ਗ੍ਰਹਿ ਤੇ ਨਸਦਾ। ਘਰੋਂ ਨਸਦਾ ਬੰਦਾ ਉਦੋਂ ਜਦ ਘਰ ਦੇ ਕੋਈ ਅਬਦਾ, ਘਰ ਦੇ ਜੋ ਹੈ ਕੋਈ ਵਿਪਤਾ। ਤੋ ਸੁਕਰਾਤ ਕਹਿੰਦਾ ਹੈ ਘਰੇਲੂ ਝਗੜਿਆਂ ਦਾ ਸਤਾਇਆ ਹੋਇਆ ਮਨੁੱਖ, ਸਮਝ ਲੈਣਾ ਉੱਥੇ ਘਰੇਲੂ ਔਕੜਾਂ ਬਹੁਤ ਜ਼ਿਆਦਾ, ਉਹ ਆਪਣਾ ਉਸਦਾ ਢੰਗ, ਉਸਦਾ ਆਪਣਾ ਤਜਰਬਾ। ਤੇ ਜਿੱਥੇ ਚਿੰਤਕ ਬਹੁਤ ਮਿਲਣ, ਦਾਰਸ਼ਨਿਕ ਬਹੁਤ ਮਿਲਣ, ਇਸ ਦੇਸ਼ ਨੇ ਦਾਰਸ਼ਨਿਕ ਬਹੁਤ ਪੈਦਾ ਕੀਤੇ ਨੇ, ਕਿਉਂਕਿ ਇਹ ਦੇਸ਼ ਸਮਾਜ ਦਾ ਬਹੁਤ ਸਤਾਇਆ ਹੋਇਆ ਹੈ।
ਕਿਤਨੀਆਂ ਸਮਾਜ ਦੀਆਂ ਕੁਰੀਤੀਆਂ ਇੱਥੇ ਰਾਇਜ ਔਰ ਮੋਹਰ ਧਰਮ ਦੀ ਲਾ ਕੇ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਪਰ ਉਹ ਕਹਿੰਦਾ ਜਿੱਥੇ ਵਿਦਰੋਹੀ ਜ਼ਿਆਦਾ ਹੋਵਣ, ਆਤੰਕਵਾਦੀ ਜ਼ਿਆਦਾ ਹੋਣ, ਬਾਗੀ ਜ਼ਿਆਦਾ ਹੋਣ, ਸਮਝ ਲੈਣਾ ਉਹ ਹਕੂਮਤ ਦੇ ਸਤਾਏ ਹੋਏ ਨੇ, ਵਧੀਕੀ ਹੋਈ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਦੋ ਸਾਲ ਤੋਂ ਬੜੇ ਸ਼ਾਂਤਮਈ ਢੰਗ ਨਾਲ ਇਹ ਕੌਮ ਇਨਸਾਫ ਮੰਗਦੀ ਰਹੀ ਤੇ ਇਨਸਾਫ ਮੰਗਣ ਦੀ ਥਾਂ ਤੇ ਇਹਨਾਂ ਨੂੰ ਜੇਲ੍ਹਾਂ ਵਿੱਚ ਭਰ ਭਰ ਕੇ ਠੂਸਿਆ ਗਿਆ। ਤਰ੍ਹਾਂ ਤਰ੍ਹਾਂ ਦੇ ਇਹਨਾਂ ਤੇ ਤਸ਼ੱਦਦ ਤੇ ਤਰ੍ਹਾਂ ਤਰ੍ਹਾਂ ਦਾ ਇਹਨਾਂ ਦੇ ਉੱਤੇ ਜੋ ਹੈ ਜ਼ਬਰ ਔਰ ਹੋਰ ਅਨੇਕਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ। ਤੇ ਖਿਮਾ ਕਰਨੇ ਸੁਕਰਾਤ ਤੇ ਐਸਾ ਕਹਿੰਦਾ ਹੈ ਕਿ ਛੇ ਮਹੀਨੇ ਲਗਾਤਾਰ ਅਗਰ ਕੋਈ ਮਨੁੱਖ ਸਮਾਜ ਹੈ ਹਕੂਮਤ ਤੋਂ ਲਗਾਤਾਰ ਨਿਰਾਸ਼ ਹੋਇਆ ਤੇ ਉਹਦੇ ਅੰਦਰ ਸੋਚਣ ਸ਼ਕਤੀ ਪੈਦਾ ਹੋ ਜਾਏਗੀ, ਬਾਗੀਆਨਾ ਤਬੀਅਤ ਉਜਾਗਰ ਹੋ ਜਾਏਗੀ।
ਹਜ਼ਾਰ ਦਫਾ ਧੋਖਾ ਖਾ ਲੈਣ ਨਾਲੋਂ ਹਜ਼ਾਰ ਦਫਾ ਇੱਕ ਦਫਾ ਧੋਖਾ ਦੇਣ ਨਾਲੋਂ ਹਜ਼ਾਰ ਦਫਾ ਧੋਖਾ ਖਾ ਲੈਣਾ ਬਿਹਤਰ ਹੈ, ਚੰਗਾ।
ਪਰ ਖਿਮਾ ਕਰਨੀ ਸਾਡੇ ਅੰਦਰ ਬਾਗੀਆਨਾ ਤਬੀਅਤ ਉਜਾਗਰ ਹੋਈ ਦੋ ਸਾਲ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਸੁਕਰਾਤ ਜੋ ਤੂੰ ਲਿਖਿਆ ਹੈ ਉਹਦੇ ਨਾਲੋਂ ਸਾਡੇ ਅੰਦਰ ਸ਼ਾਂਤੀ ਜ਼ਿਆਦਾ,
ਧੋਖਾ ਖਾਣਾ ਕੋਈ ਪਾਪ ਨਹੀਂ, ਧੋਖਾ ਦੇਣਾ ਪਾਪ। ਪਰ ਪੈਂਤੀ ਸਾਲ ਤੋਂ ਤੇ ਸਾਨੂੰ ਧੋਖਾ ਹੀ ਦੇਈ ਜਾਂਦੇ ਨੇ, ਹੋਰ ਕੀ। ਅਸੀਂ ਬਰਦਾਸ਼ਤ ਕੀਤਾ, ਕਿਉਂ ਬਰਦਾਸ਼ਤ ਕੀਤਾ?
ਸਾਡੇ ਅੰਦਰ ਬਰਦਾਸ਼ਤ ਦਾ ਮਾਦਾ ਜ਼ਿਆਦਾ,
ਭੋਲਾ ਤੇ ਭੋਲਾ ਬੰਦਾ ਪਵਿੱਤਰ ਹੁੰਦਾ, ਚਲਾਕ ਬੰਦਾ ਦੁਸ਼ਟ ਹੁੰਦਾ।
ਅਸੀਂ ਜ਼ਿਆਦਾ ਸਹਿਨ ਕਰ ਸਕਦੇ ਹਾਂ, ਅਸੀਂ ਜ਼ਿਆਦਾ ਬਰਦਾਸ਼ਤ ਕਰ ਸਕਦੇ ਹਾਂ। ਚਤਰਾਈ ਨਾ ਚਤੁਰਭੁਜ ਪਾਈਏ, ਰੇ ਜਨ ਮਨ ਮਾ ਦੋਸ਼ ਲਾਈਏ।
ਔਰ ਸਾਡੇ ਗੁਰੂ ਸਾਹਿਬਾਨ ਨੇ ਐਸਾ ਕਰਕੇ ਦਿਖਾਇਆ, ਮੈਂ ਇਤਿਹਾਸਕ ਤੇ ਮੈਂ ਇਤਨੀ ਤੇ ਗੱਲ ਕਵਾਂਗਾ ਕਿ ਗੱਲਾਂ ਬਾਤਾਂ ਦੇ ਚਲਾਕੀਆਂ ਦੇ ਅਸੀਂ ਇਹਨਾਂ ਨਾਲੋਂ ਨਹੀਂ ਜਿੱਤ ਸਕਦੇ।
ਵਾਕਿਆ ਤੁਹਾਡੇ ਸਾਹਮਣੇ ਰੱਖਾਂ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਪਣਾ ਹੀ ਲਿਖਤ ਹੈ।
ਕਿਉਂ? ਇਹ ਚਤਰ ਚਲਾਕ ਬੇਈਮਾਨ ਨੇ, ਅਸੀਂ ਭੋਲੇ।
ਬੰਗਾਣੀ ਦੀ ਯੁੱਧ ਹਿਮਾਚਲ ਪ੍ਰਦੇਸ਼ ਦਾ ਸਾਕਿਆ,
ਇੰਨੀ ਗੱਲ। ਭੋਲਾ ਬੰਦਾ ਸੱਚ ਦੇ ਨੇੜੇ ਆਉਂਦਾ, ਚਲਾਕ ਤੇ ਚਤਰ ਝੂਠ ਦੇ ਨੇੜੇ ਆਉਂਦਾ।
ਬਾਈ ਧਾਰ ਦੇ ਰਾਜਿਆਂ ਦੇ ਉਸ ਵਕਤ ਦੇ ਮੁਖੀ ਹਰੀ ਚੰਦ ਹੰਡੂਰੇ ਨੇ ਸਤਿਗੁਰਾਂ ਨੂੰ ਘੇਰ ਲਿਆ
ਹੋਰ ਕੀ, ਅਸੀਂ ਸ਼ਾਇਦ ਇਹਨਾਂ ਦਾ ਮੁਕਾਬਲਾ ਨਾ ਕਰ ਸਕੀਏ। ਜਿਸ ਤਰੀਕੇ ਨਾਲ ਧੂੰਆਂਧਾਰ ਇਹਨਾਂ ਦੀਆਂ ਲੇਖਣੀਆਂ, ਜਿਸ ਤਰੀਕੇ ਨਾਲ ਇਹ ਝੂਠ ਟੀਵੀ ਤੇ ਰੇਡੀਓ ਤੇ ਬੋਲਦੇ ਪਏ ਨੇ, ਸ਼ਾਇਦ ਅਸੀਂ ਇਸ ਢੰਗ ਨਾਲ ਜਵਾਬ ਜੋ ਹੈ ਨਾ ਦੇ ਸਕੀਏ।
ਤੇ ਹਰੀ ਚੰਦ ਕਹਿੰਦਾ ਵੀ ਸੈਨਾ ਨੂੰ ਬਾਅਦ ਚ ਲੜਾਵਾਂਗੇ, ਆਪਾਂ ਹੀ ਦੋ ਦੋ ਹੱਥ ਕਰ ਲਈਏ, ਪਹਿਲੇ ਦੇਖ ਲਈਏ ਤੁਹਾਡੀ ਸੂਰਮਤਾਈ ਕਿੰਨੀ ਹੈ।
ਪਰ ਇਤਨੀ ਗੱਲ ਸਪਸ਼ਟ ਹੈ, ਨਿਰੰਕਾਰ ਪਰਿਪੂਰਨ ਪਰਮਾਤਮਾ ਦਾ ਇੱਕ ਅਟਲ ਨਿਯਮ ਹੈ ਕਿ ਆਖਰ ਝੂਠ ਨੂੰ ਕੁਮਲਾ ਕੇ ਖਤਮ ਹੋਣਾ ਪੈਂਦਾ ਹੈ।
ਤੇ ਸਤਿਗੁਰ ਕਹਿਣ ਲੱਗੇ ਠੀਕ ਹੈ, ਜਿਵੇਂ ਤੇਰੀ ਵਿਚਾਰ। ਔਰ ਇਹ ਵਿਚਿੱਤਰ ਨਾਟਕ ਦੀ ਸਾਰੀ ਵਿਚਾਰਧਾਰਾ ਜੋ ਸਤਿਗੁਰ ਨੇ ਆਪ ਲਿਖੀ।
ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਜਿਤ ਤੋ ਸਤਿਗੁਰ ਕਹਿਣ ਲੱਗੇ, ਹਰੀ ਚੰਦ ਤੂੰ ਵਾਰ ਕਰ ਲੈ ਤੇ ਹਰੀ ਚੰਦ ਕਹਿੰਦਾ ਗੁਰੂ ਬੜਾ ਭੋਲਾ,
ਤੇ ਹਰੀ ਚੰਦ ਕਹਿੰਦਾ ਮਹਾਰਾਜ ਤੁਹਾਨੂੰ ਪਤਾ ਹੈ ਕਿ ਅੱਜ ਤੱਕ ਮੇਰਾ ਤੀਰ ਕਦੇ ਖਤਾ ਨਹੀਂ ਗਿਆ, ਤੇ ਮੈਂ ਫਿਰ ਅਰਜ਼ ਕਰਾਂ, ਭੋਲਾ ਉਸ ਨੂੰ ਕਹਿੰਦੇ ਨੇ, ਹਮੂ ਮਰਦ ਬਾਇਦ ਸ਼ਬਦ ਸੁਖਨਵਰ ਨਸ਼ਿਕਮੇ ਦਿਗਰ ਦਰ ਦਹਾਨੇ ਦਿਗਰ, ਜੋ ਅੰਦਰ ਹੈ ਔਰ ਉਹੀ ਬਾਹਰ ਹੈ, ਜੋ ਬਾਹਰ ਹੈ ਉਹੀ ਅੰਦਰ ਹੈ।
ਸਤਿਗੁਰ ਕਹਿੰਦੇ ਨੇ ਸੁਣਿਆ ਤੇ ਹਰੀ ਚੰਦ ਕਹਿਣ ਲੱਗਾ, ਮਹਾਰਾਜ ਇਹ ਵੀ ਤੁਹਾਨੂੰ ਪਤਾ ਹੈ ਕਿ ਮੇਰੇ ਨਾਮ ਤੋਂ ਹੀ ਮੇਰੇ ਵੈਰੀ ਕੰਬਦੇ ਨੇ, ਨਾਮ।
ਸਾਹਿਬ ਕਹਿੰਦੇ ਅਸੀਂ ਤੇ ਉਸੇ ਨੂੰ ਬੰਦਾ ਕਹਿੰਦੇ ਹਾਂ, ਬਾਕੀ ਤੇ ਸਾਰੇ ਪਸ਼ੂ ਨੇ।
ਸਤਿਗੁਰ ਕਹਿੰਦੇ ਨੇ ਸੁਣਿਆ। ਤੇ ਹਰੀ ਚੰਦ ਕਹਿੰਦਾ, ਅੱਛਾ ਇਹ ਸਭ ਕੁਝ ਸੁਣਿਆ ਤਾਂ ਠੀਕ, ਹੁਣ ਤੁਸੀਂ ਵਾਰ ਤੋਹੀਨ ਕਰਨੀ,
ਬਾਕੀਆਂ ਨੂੰ ਤੇ ਮਨੁੱਖ ਕਹਿਣਾ ਮਨੁੱਖਾਂ ਦੀ ਜੋ ਹੈ ਕਰੋ, ਮੈਂ ਤੁਹਾਨੂੰ ਵਾਰ ਕਰਨ ਦਾ ਮੌਕਾ ਦੇਣਾ।
ਤਾਂ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ। ਸਤਿਗੁਰ ਕਹਿਣ ਲੱਗੇ ਤੂੰ ਵਾਰ ਕਰ ਲੈ।
ਸਤਿਗੁਰ ਕਹਿੰਦੇ ਨਹੀਂ, ਮੈਂ ਪਹਿਲੇ ਸੰਤ ਹਾਂ ਸਿਪਾਹੀ ਬਾਅਦ ਦੇ,
ਤੇ ਹਰੀ ਚੰਦ ਨੇ ਐਨ ਨਿਸ਼ਾਨਾ ਬਣਾਇਆ ਸਤਿਗੁਰ ਦੇ ਘੋੜੇ।
ਮੈਂ ਪਹਿਲੇ ਸਿੱਖ ਹਾਂ ਸਿੰਘ ਬਾਅਦ ਦੇ। ਮੈਂ ਸਵੇਰੇ ਅਰਜ਼ ਕੀਤੀ ਹੈ, ਸਾਡੇ ਦੋ ਨਾਮ ਨੇ, ਸਿੱਖ ਤੇ ਸਿੰਘ।
ਬਈ ਇਹ ਨੀਲਾ ਪਹਾੜਾਂ ਨੂੰ ਛਾਲ ਮਾਰ ਕੇ ਲੰਘ ਜਾਂਦਾ, ਬੜੀ ਭੀੜ ਦੇ ਚੋਂ ਲੰਘ ਜਾਂਦਾ।
ਸਿੱਖ ਨਾਮ ਦਿੱਤਾ ਸਾਨੂੰ ਗੁਰੂ ਨਾਨਕ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਗੁਰੂ ਅਮਰਦਾਸ ਜੀ ਨੇ, ਨੌ ਪਾਤਸ਼ਾਹੀਆਂ ਨੇ ਸਾਨੂੰ ਨਾਮ ਦਿੱਤਾ ਹੈ ਸਿੱਖ।
ਤੇ ਐਸਾ ਨਾ ਹੋਵੇ ਕਿਧਰੇ ਘੋੜਾ ਹੀ ਸਤਿਗੁਰਾਂ ਨੇ ਕਿਧਰੇ ਭਜਾ ਲੈ ਜਾਏ, ਤੇ ਸਤਿਗੁਰ ਦਾ ਇਹ ਘੋੜਾ ਹੀ ਪਹਿਲੇ ਜ਼ਖਮੀ ਕਰੋ ਜਾਂ ਮਾਰ।
ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਤਖੱਲੁਸ ਦਿੱਤਾ ਹੈ ਸਿੰਘ।
ਸਤਿਗੁਰ ਲਿਖਦੇ ਨੇ, ਹਰੀ ਚੰਦ ਕੋ ਪਿਓ ਕਮਾਨੰ ਸੰਭਾਰੰ ਪ੍ਰਥਮ ਬਾਜੀਆਂ ਤਾਣ ਬਾਣੰ ਪ੍ਰਹਾਰੰ।
ਸਿੱਖ ਸਾਡਾ ਨਾਮ ਹੈ, ਸਿੰਘ ਸਾਡਾ ਤਖੱਲੁਸ ਹੈ।
ਸਾਜੀ ਘੋੜੇ ਦਾ ਨਿਸ਼ਾਨਾ ਬਣਾਇਆ ਹਰੀ ਚੰਦ ਨੇ ਖਿੱਚ ਕੇ ਤੀਰ ਮਾਰਿਆ, ਪਰ ਸਾਹਿਬ ਕਹਿੰਦੇ ਲੱਭਿਆ ਨਹੀਂ, ਪਤਾ ਚਲਾ।
ਉਪਨਾਮ ਹੈ, ਸਰਨੇਮ। ਤੇ ਅਸੀਂ ਸਾਰੀ ਦੁਨੀਆ ਦੇ ਇਹਨਾਂ ਦੋ ਨਾਮਾਂ ਨਾਲ ਜਾਣੇ ਜਾਂਦੇ ਹਾਂ, ਪਹਿਚਾਣੇ ਜਾਂਦੇ ਹਾਂ। ਸਿੱਖ ਹੋਣਾ ਸਾਡਾ ਸੰਤ ਹੋਣਾ ਹੈ, ਸਿੰਘ ਹੋਣਾ ਸਾਡਾ ਸਿਪਾਹੀ ਹੋਣਾ ਹੈ।
ਤੇ ਹਰੀ ਚੰਦ ਜੋ ਦਾਵਾ ਕਰ ਬੈਠਾ ਸੀ ਮੇਰਾ ਵਾਰ ਕਦੀ ਖਤਾ ਨਹੀਂ ਜਾਂਦਾ, ਖਤਾ ਚਲਾ ਔਖਾ ਤੇ ਬੜਾ ਹੋਇਆ।
ਤੇ ਮੈਂ ਸਵੇਰੇ ਅਰਜ਼ ਕੀਤੀ ਸੀ, ਸੰਤ ਜਿਹੜਾ ਹੈ ਉਹ ਗ੍ਰੰਥ ਦੀ ਪੂਜਾ ਕਰਦਾ ਹੈ, ਤੇ ਜਿਹੜਾ ਸਿਪਾਹੀ ਹੈ ਉਹ ਸ਼ਸਤਰ ਦੀ ਪੂਜਾ ਕਰਦਾ ਹੈ।
ਤੇ ਨਿਮੂਜੜੇ ਜਿਹਾ ਮੂੰਹ ਨਾਲ ਕਹਿਣ ਲੱਗਾ, ਮਹਾਰਾਜ ਹੁਣ ਤੁਸੀਂ ਵਾਰ ਕਰੋ। ਤੇ ਸਤਿਗੁਰ ਕਹਿਣ ਲੱਗੇ, ਅਜੇ ਵੀ ਫਕੀਰ ਜਿਹੜਾ ਨਾ ਰੋਸ ਵਿੱਚ ਨਹੀਂ ਆਇਆ,
ਇਸ ਵਾਸਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਤਕਰੀਬਨ ਕਰੀਬਨ ਇਤਿਹਾਸਕ ਸਥਾਨਾਂ ਦੇ ਸ਼ਸਤਰ ਰੱਖੇ। ਅਜੇ ਵੀ ਸੰਤ ਦੇ ਅੰਦਰ ਸਿਪਾਹੀ ਪਣਾ ਨਹੀਂ ਪੈਦਾ ਹੋਇਆ।
ਤਾਂ ਕਿ ਗ੍ਰੰਥ ਨੂੰ ਵੀ ਮੱਥਾ ਟੇਕੀਏ ਤੇ ਸ਼ਸਤਰ ਨੂੰ ਵੀ ਮੱਥਾ ਟੇਕੀਏ।
ਇਸ ਵਾਸਤੇ ਹਰੀ ਚੰਦ ਇੱਕ ਵਾਰ ਤੋਂ ਹੋਰ ਕਰ ਲੈ।
ਸਿਪਾਹੀ ਦਾ ਗੁਰੂ ਪੀਰ ਕੌਣ ਹੈ?
ਤੇ ਹਰੀ ਚੰਦ ਅੰਦਰੋਂ ਅੰਦਰੋਂ ਸੋਚਦਾ ਹੈ ਤੇ ਬਹੁਤ ਹੀ ਭੋਲਾ ਹੈ, ਬਹੁਤ ਹੀ ਭੋਲਾ ਹੈ, ਰਾਜਨੀਤੀ ਤਾਂ ਬਿਲਕੁਲ ਪਤਾ ਹੀ ਨਹੀਂ, ਇਹ ਤੇ ਠਗਾਣਾ ਹੀ ਜਾਣਦਾ ਹੈ।
ਸ਼ਸਤਰ। ਤੇ ਸੰਤ ਦਾ ਗੁਰੂ ਪੀਰ ਕੌਣ ਹੈ? ਗੁਰਬਾਣੀ, ਗੁਰੂ ਗ੍ਰੰਥ।
ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਫ਼ ਕਹਿ ਦਿੱਤਾ, ਸਾਹਿਬ ਸਰੋਹੀ ਸਾਹਿਬੀ ਯਹੀ ਹਮਾਰੇ ਪੀਰ, ਤੇ ਮੇਰੇ ਪੀਰ ਨੇ।
ਤੇ ਮੈਂ ਅਰਜ਼ ਕਰਾਂ, ਜੇ ਲਫ਼ਜ਼ ਮੈਂ ਤੁਹਾਡੇ ਸਾਹਮਣੇ ਰੱਖਣ ਫਿਰ ਦੁਹਰਾ ਦਿਆਂ, ਇੱਕ ਦਫਾ ਠੱਗਣ ਨਾਲੋਂ ਹਜ਼ਾਰ ਦਫਾ ਠਗਾ ਜਾਣਾ ਬਿਹਤਰ।
ਇਹ ਤੀਰਾਂ, ਇਹ ਤਲਵਾਰ, ਇਹ ਭਾਲੇ, ਇਹ ਬਰਛੇ, ਇਹ ਤੁਪਕਾਂ, ਇਹ ਮੇਰੇ ਪੀਰ ਨੇ।
ਪਾਪ ਨਹੀਂ, ਠਗਣਾ ਗੁਨਾਹ, ਠਗਣਾ ਪਾਪ, ਇਹ ਮੇਰੇ ਮੁਰਸ਼ਿਦ ਨੇ।
ਠਗਣਾ ਧੋਖਾ ਹੈ, ਠਗਣਾ ਜਿਹੜਾ ਛਲ ਹੈ, ਔਰ ਠੱਗਣ ਵਾਲਾ ਪਰਮਾਤਮਾ ਤੋਂ ਦੂਰ ਹੁੰਦਾ ਹੈ।
ਇਸ ਵਾਸਤੇ ਸਤਿਗੁਰ ਕਹਿੰਦੇ ਨੇ ਮੈਂ ਨਮਸਕਾਰ ਕਰਦਾ।
ਜੈ ਜੈ ਜਸਕਾਰਨ ਸ੍ਰਿਸ਼ਟ ਉਬਾਰਨ ਮਮ ਪ੍ਰਤਪਾਰਨ ਜੈ ਤੇਗੰ, ਮੈਂ ਨਮਸਕਾਰ ਕਰਨਾ।
ਹਰੀ ਚੰਦ ਨੇ ਅੱਜ ਕੀ ਸਤਿਗੁਰਾਂ ਦੇ ਐਨ ਛਾਤੀ ਦਾ ਸੀਨੇ ਦਾ ਨਿਸ਼ਾਨਾ ਬਿੱਠੀ ਭਰਤਾ ਹੈ, ਐ ਦੂਜਾ ਵਾਰ ਵੀ ਮੇਰਾ ਖਤਾ ਚਲਾ ਜਾਏ, ਘੋੜੇ ਨੂੰ ਮਾਰਾਂ, ਚਲੋ ਛੱਡੋ ਘੋੜੇ ਨੂੰ, ਸਤਿਗੁਰ ਦਾ ਹੀ ਨਿਸ਼ਾਨਾ ਬਣਾ।
ਹੇ ਤੇਗ, ਹੇ ਤਲਵਾਰ, ਮੈਂ ਤੈਨੂੰ ਮੱਥਾ ਟੇਕਦਾ। ਕਿਉਂ? ਤੂੰ ਮੇਰੀ ਮੁਰਸ਼ਦ, ਤੂੰ ਮੇਰਾ ਪੀਰ ਹੈ।
ਤੋ ਇੱਥੇ ਸਵਾਲ ਪੈਦਾ ਹੋਵੇਗਾ ਕਿ ਸਾਡੇ ਦੋ ਗੁਰੂ ਨੇ।
ਸਤਿਗੁਰ ਲਿਖਦੇ ਨੇ, ਦੁਤੀਏ ਤਾਕ ਕੇ ਤੀਰ ਮੋਕੋ ਚਲਾਇਓ, ਰਖਿਓ ਦੈਵ ਮੈਂ ਕਾਨ ਛੁਐ ਕੇ ਸਿਧਾਇਓ।
ਹਾਂ, ਜਦ ਸਾਡੇ ਰੂਪ ਦੋ ਨੇ ਤਾਂ ਫਿਰ ਗੁਰੂ ਵੀ ਦੋ ਨੇ। ਇਤਨੀ ਮੈਂ ਅਸੀਂ ਸਿਰਫ ਸਿੱਖ ਨਹੀਂ ਹਾਂ, ਅਸੀਂ ਸਿਰਫ ਸਿੰਘ ਨਹੀਂ ਹਾਂ, ਅਸੀਂ ਸਿੱਖ ਵੀ ਹਾਂ, ਅਸੀਂ ਸਿੰਘ ਵੀ ਹਾਂ, ਅਸੀਂ ਸੰਤ ਵੀ ਹਾਂ, ਅਸੀਂ ਸਿਪਾਹੀ ਵੀ ਹਾਂ।
ਉਸ ਦੈਵੀ ਸ਼ਕਤੀ ਨੇ ਮੇਰੀ ਰੱਖਿਆ ਕੀਤੀ, ਅਕਾਲ ਪੁਰਖ ਨੇ। ਉਹ ਤੀਰ ਮੇਰੇ ਕੰਨਾਂ ਨੂੰ ਛੂ ਕੇ ਲੰਘ ਗਿਆ, ਮੈਨੂੰ ਨਹੀਂ ਲੱਗਿਆ।
ਸਿਪਾਹੀ ਦਾ ਗੁਰੂ ਸ਼ਸਤਰ ਹੁੰਦਾ ਹੈ ਤੇ ਖਿਮਾ ਕਰਨੀ ਸੰਤ ਦਾ ਗੁਰੂ ਗੁਰਬਾਣੀ ਹੁੰਦਾ ਹੈ, ਗੁਰੂ ਗਿਆਨ ਹੁੰਦਾ ਹੈ, ਗ੍ਰੰਥ ਹੁੰਦਾ ਹੈ।
ਤੇ ਹਰੀ ਚੰਦ ਹੈਰਾਨ ਹੋ ਗਿਆ, ਦੂਜਾ ਵਾਰ ਵੀ ਖਤਾ ਨਹੀਂ ਲੱਗਿਆ।
ਹਜ਼ੂਰ ਸਾਹਿਬ ਦੇ ਸ਼ਸਤਰਾਂ ਦੀ ਪੂਜਾ, ਅਨੰਦਪੁਰ ਸਾਹਿਬ ਦੇ ਸ਼ਸਤਰਾਂ ਦੀ ਪੂਜਾ, ਪਟਨੇ ਸਾਹਿਬ ਦੇ ਸ਼ਸਤਰਾਂ ਦੀ ਪੂਜਾ, ਸਦੀਆਂ ਤੋਂ ਅਸੀਂ ਸ਼ਸਤਰਾਂ ਨੂੰ ਮੱਥਾ ਟੇਕਦੇ ਆਏ ਹਾਂ, ਤੁਸੀਂ ਕਬੂਲ ਕਰ ਲਿਆ ਤੇ ਅੱਜ ਤੁਸੀਂ ਕਹਿੰਦੇ ਸ਼ਸਤਰਾਂ ਨਾਲ ਗੁਰਦੁਆਰਾ ਭ੍ਰਸ਼ਟ ਹੋ ਗਿਆ ਤੇ ਤੁਸੀਂ ਟੈਂਕ ਚਾੜ ਕੇ ਪਵਿੱਤਰ ਕੀਤਾ ਗੁਰਦੁਆਰਾ, ਦਰਬਾਰ ਸਾਹਿਬ ਪਵਿੱਤਰ ਕੀਤਾ।
ਕਹਿਣ ਲੱਗਾ, ਮਹਾਰਾਜ ਹੁਣ ਤੁਸੀਂ ਵਾਰ ਕਰੋ। ਗੁਰੂ ਗੋਬਿੰਦ ਸਿੰਘ ਜੀ ਦਾ ਜਿਗਰਾ ਵੇਖੋ, ਹਰੀ ਚੰਦ ਲੈ ਇੱਕ ਵਾਰ ਤੂੰ ਹੋਰ ਕਰ ਲੈ, ਹੋਰ ਕਰ ਲੈ। ਸਾਡੇ ਗੁਰੂ ਦਾ ਇਤਨਾ ਵੱਡਾ ਜਿਗਰਾ ਹੈ, ਇਸ ਕੌਮ ਦਾ ਬਹੁਤ ਵੱਡਾ ਜਿਗਰਾ ਹੈ। ਇਤਨੇ ਪੈਂਤੀ ਸਾਲ ਦੀ ਵਧੀਕੀਆਂ ਤੋਂ ਬਾਅਦ ਖਿਮਾ ਕਰਨੀ ਵਿਦਰੋਹ ਕੀਤਾ, ਪਹਿਲੇ ਨਹੀਂ।
ਖਿਮਾ ਕਰਨੀ, ਕਿਉਂਕਿ ਝੂਠ
ਪੈਂਤੀ ਸਾਲ ਦੀ ਵਧੀਕੀਆਂ ਤੋਂ ਬਾਅਦ ਆਤੰਕਵਾਦ ਨੇ ਜਨਮ ਲਿਆ, ਪਹਿਲੇ ਨਹੀਂ ਜਨਮ ਲਿਆ।
ਫੈਲਾਉਣ ਲਈ ਸਾਧਨ ਬੜੇ ਨੇ ਤੇ ਸੱਚ ਨੂੰ ਮਨਜ਼ਰ ਆਮ ਤੇ ਲਿਆਉਣ ਲਈ ਸਾਧਨ ਕੋਈ ਕੁਛ ਵੀ ਨਹੀਂ।
ਪੈਂਤੀ ਸਾਲ ਦੀ ਵਧੀਕੀਆਂ ਤੋਂ ਬਾਅਦ ਮੈਂ ਅਰਜ਼ ਕਰ ਰਿਹਾ ਸੀ, ਸਤਿਗੁਰ ਕਹਿਣ ਲੱਗੇ, ਮੈਂ ਸੰਤ ਪਹਿਲੇ ਹਾਂ, ਸਿਪਾਹੀ ਬਾਅਦ ਹਾਂ, ਤੇ ਸੰਤ ਦਾ ਇਹ ਕੰਮ ਨਹੀਂ ਕਿ ਪਹਿਲੇ ਵਾਰ ਕਰੇ।
ਬਾਗੀ ਪੈਦਾ ਹੋਏ, ਵਿਦਰੋਹੀ ਪੈਦਾ ਹੋਏ, ਮਜਬੂਰੀ, ਬਿਲਕੁਲ ਮਜਬੂਰੀ। ਹਰੀ ਚੰਦ ਨੇ ਅਦਕੀ
ਸਤਿਗੁਰ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ ਵੀ ਪਹਿਲੇ ਮੈਂ ਛਾਤੀ ਨੂੰ ਤੀਰ ਮਾਰਿਆ ਤੇ ਉੱਚਾ ਹੋ ਗਿਆ ਤੇ ਕੰਨ ਦੇ ਕੋਲੋਂ ਲੰਘ ਗਿਆ।
ਹਰੀ ਚੰਦ ਤੂੰ ਵਾਰ ਕਰ। ਤੇ ਹਰੀ ਚੰਦ ਕਹਿੰਦਾ ਗੁਰੂ ਤੇ ਬੜਾ ਭੋਲਾ, ਬਹੁਤ ਭੋਲਾ, ਸਾਨੂੰ ਦੁਸ਼ਮਣ ਨੂੰ ਵਾਰ ਕਰਨ ਦਾ ਮੌਕਾ ਦਿੰਦਾ ਪਿਆ।
ਅਤਕੀ ਸਤਿਗੁਰ ਦੇ ਕਮਰ ਕੱਸੇ ਦਾ ਨਿਸ਼ਾਨਾ ਜੋ ਹੈ ਬਣਾਉਣਾ ਹੈ।
ਸਾਰੀ ਦੁਨੀਆ ਕਹਿੰਦੀ ਪਈ ਏ ਕਿ ਸਿੱਖ ਕੌਮ ਬੜੀ ਭੋਲੀ ਹੈ, ਭੋਲੀ ਕੌਮ।
ਉਹ ਬੜੀ ਸੇਧ ਲਾ ਕੇ ਐਨ ਖਿੱਚ ਕੇ ਤੀਰ ਸਤਿਗੁਰਾਂ ਦੀ ਪੇਟੀ ਨੂੰ, ਕਮਰ ਕੱਸੇ ਨੂੰ ਉਸਨੇ ਮਾਰਿਆ।
ਤੇ ਮੈਂ ਫਿਰ ਅਰਜ਼ ਕਰਾਂ, ਭੋਲੇ ਦੀ ਪਹਿਚਾਣ ਇਹ ਆਉਂਦੀ ਏ ਤੂੰ ਅੰਦਰੋਂ ਬਾਹਰੋਂ ਇੱਕ ਧੋਖੇਬਾਜ਼, ਛਲ ਕਪਟ ਨਹੀਂ ਆਉਂਦਾ।
ਮਹਾਰਾਜ ਕਹਿੰਦੇ ਨੇ, ਤਿਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ, ਵਿਧੀਆਂ ਚਿਲਕਤੰ ਦਵਾਲ ਪਾਰੰ ਪਧਾਰੰ।
ਤੇ ਭੋਲਾ ਬੰਦਾ ਹੀ ਰੱਬ ਦੇ ਨੇੜੇ ਆਉਂਦਾ। ਭੋਲੇ ਭਾਅ ਨਾਲ ਨੇ।
ਚਿਲਕਤੰ ਰੇਸ਼ਮੀ ਕਪੜਾ ਤੇ ਥੱਲੇ ਇੱਕ ਚਮੜੇ ਦੀ ਪੇਟੀ, ਚਮੜੇ ਦੀ ਪੇਟੀ ਦੇ ਉੱਤੇ ਸਤਿਗੁਰ ਨੇ ਇੱਕ ਰੇਸ਼ਮੀ ਕਪੜਾ ਬੰਨਿਆ ਹੋਇਆ ਸੀ, ਕਮਰ ਕੱਸਾ।
ਭੋਲੇ ਦਾ ਮਤਲਬ ਮੂੜ ਨਹੀਂ, ਜਿਵੇਂ ਪੰਜਾਬੀ ਚ ਕਹਿ ਦਿੰਦੇ ਨੇ ਤੂੰ ਬੜਾ ਭੋਲਾ ਹੈ। ਭੋਲੇ ਦਾ ਮਤਲਬ ਹੈ ਅੰਦਰੋਂ ਬਾਹਰੋਂ ਇੱਕ। ਜੋ ਜ਼ਬਾਨ ਤੇ ਉਹ ਦਿਲ ਦੇ, ਜੋ ਦਿਲ ਦੇ ਤੇ ਉਹ ਜ਼ਬਾਨ।
ਤੇ ਹਰੀ ਚੰਦਰ ਨੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ, ਤੀਰ ਨਿਸ਼ਾਨੇ ਤੇ ਲੱਗਿਆ।
ਭੋਲਾ ਤੇ ਭੋਲਾ ਬੰਦਾ ਸੱਚ ਦੇ ਨੇੜੇ ਆਉਂਦਾ ਹੈ, ਚਲਾਕ ਬੰਦਾ ਝੂਠ ਦੇ ਨੇੜੇ ਆਉਂਦਾ।
ਵਿਧੀਆਂ ਚਿਲਕਤੰ ਰੇਸ਼ਮੀ ਕਪੜਾ ਫਟ ਗਿਆ,
ਭੋਲਾ ਬੰਦਾ ਗਿਆਨ ਦੇ ਨੇੜੇ ਆਉਂਦਾ ਹੈ, ਖਿਮਾ ਕਰਨੇ।
ਚਮੜੇ ਦੀ ਪੇਟੀ ਵੀ ਫਟ ਗਈ। ਤੇ ਮਹਾਰਾਜ ਕਹਿੰਦੇ ਨੇ, ਚੁਹੀ ਚੁੰਝ ਚਰਮੰ ਕਛੂ ਘਾਇ ਨਾ ਆਇਓ।
ਤੇ ਜਿਹੜਾ ਚਤਰ ਤੇ ਚਲਾਕ ਬੰਦਾ ਉਹ ਕਠੋਰਤਾ ਤੇ ਤਸ਼ੱਦਦ ਦੇ ਨੇੜੇ ਆਉਂਦਾ।
ਇਤਨੀ ਜਿਹੀ ਚੁੰਝ ਸਾਨੂੰ ਲੱਗੀ, ਪਰ ਕੋਈ ਵਿਸ਼ੇਸ਼ ਘਾਵ ਨਹੀਂ ਆਇਆ, ਪਰ ਚੁੰਝ ਲੱਗੀ।
ਭੋਲਾ ਧੋਖਾ ਖਾਣਾ ਜਾਣਦਾ ਹੈ, ਧੋਖਾ ਦੇਣਾ ਨਹੀਂ।
ਥੋੜਾ ਜਿਹਾ ਖੂਨ ਨਿਕਲਿਆ,
ਚਲਾਕ ਧੋਖਾ ਖਾਣਾ ਨਹੀਂ ਜਾਣਦਾ, ਧੋਖਾ ਦੇਣਾ ਹੀ ਜਾਣਦਾ।
ਪਰ ਜਦੋਂ ਇਹ ਬਾਣ ਸਾਨੂੰ ਲੱਗਿਆ, ਜਦੋਂ ਇਹ ਚੁੰਝ ਸਾਨੂੰ ਲੱਗੀ, ਤੇ ਸਾਹਿਬ ਕਹਿੰਦੇ ਨੇ ਸਾਡੇ ਅੰਦਰ ਸੁੱਤਾ ਹੋਇਆ ਸਿਪਾਹੀ ਜਾਗ ਪਿਆ।
ਤੇ ਇੱਕ ਆਲਮ ਦਾ
ਤੇ ਫਿਰ ਅਸੀਂ ਹਰੀ ਚੰਦ ਨੂੰ ਸੰਬੋਧਨ ਹੋ ਕੇ ਕਹਿ ਦਿੱਤਾ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ।
ਹਰੀ ਚੰਦ ਹੁਣ ਰੋਸ ਜਾਗ ਪਿਆ। ਹੁਣ ਖਿਮਾ, ਦਇਆ, ਦਾਨ, ਸੀਲ, ਸੰਜਮ ਇਹਦੀ ਗੱਲ ਨਾ ਕਰੀ ਮੇਰੇ ਨਾਲ। ਹੁਣ ਰੋਸ ਪੈਦਾ ਹੋ ਗਿਆ। ਹੁਣ ਕਰੇ ਲੈ ਕਮਾਣੰ ਹਣੰ ਬਾਣ ਤਾਣੰ ਸਬੇ ਦੀਰ ਧਾਏ ਸਰੋਘੰ ਚਲਾਏ ਹਰੀ ਚੰਦ ਮਾਰੇ ਸੋ ਜੋਧਾ ਲਿਸਾਰੇ। ਸਤਿਗੁਰ ਕਹਿੰਦੇ ਨੇ ਅਸੀਂ ਖਿੱਚ ਕੇ ਬਾਣ ਮਾਰਿਆ ਤੇ ਇੱਕੇ ਬਾਣ ਨਾਲ ਉਹ ਜ਼ਮੀਨ ਤੇ ਆਣ ਡਿੱਗਿਆ, ਧਰਤੀ ਤੇ ਆਣ ਤੜਪਿਆ। ਸਤਿਗੁਰ ਨੇ ਕਿਹਾ, ਰੋਸ ਉਦੋਂ ਜਾਗਿਆ ਹਰੀ ਚੰਦ ਜਦ ਤੇਰਾ ਬਾਣ ਲੱਗਿਆ ਸਾਨੂੰ। ਅਸੀਂ ਗੁਰੂ ਦੀ ਉਮਤ ਹਾਂ। ਸਿਆਸੀ ਤੀਰ ਅਨੇਕਾਂ ਇਹਨਾਂ ਨੇ ਮਾਰੇ ਤੇ ਸਿਆਸੀ ਤੌਰ ਤੇ ਸਾਨੂੰ ਬਥੇਰਾ ਇਹਨਾਂ ਨੇ ਨੁਕਸਾਨ ਪਹੁੰਚਾਇਆ। ਅਸੀਂ ਨਹੀਂ ਰੋਸ ਚਾਹੇ, ਚਲੋ ਕੋਈ ਗੱਲ ਨਹੀਂ। ਅਸੀਂ ਥੋੜਾ ਖਾਦਾ ਸੀ ਇਸ ਵੱਡੇ ਭਰਾ ਨੇ, ਚਲੋ ਜ਼ਿਆਦਾ ਹੀ ਸੀ, ਹਾਲਾਂਕਿ ਤੇ ਛੋਟੇ ਦਾ ਹੱਕ ਜ਼ਿਆਦਾ ਬਣਦਾ ਸੀ, ਤੇ ਵੱਡੇ ਨੂੰ ਆਪਣਾ ਫਰਜ਼ ਸਮਝਣਾ।